ਮੰਤਰੀ ਦੇ ਵਾਸਤੇ ਮੁੱਖ ਮੰਤਰੀ ਪੰਜਾਬ ਦੀ ਕਹਿੰਦੇ ਮਾਂ ਹੁੰਦੀ ਆ, ਮਾਲਕ ਆ।
ਹਾਂ, ਸਹੀ ਗੱਲ।
ਨਾਲੇ ਇਹਨੇ ਦਿੱਤੀ ਉਹਨਾਂ ਨੂੰ, ਇਹਨੇ ਹੀ ਦਿੱਤੀ।
ਹੈਂ ਹਾਂ ਹਾਂ
ਇਹ ਬੜੇ ਚਿਰ ਦੀ ਹੈ।
ਬਾਬਾ, ਆਪਾਂ ਵਿਰੋਧ ਕਰਦੇ ਕਿ ਕਿਵੇਂ?
ਵਿਰੋਧ ਕਰਦੇ ਆ ਅਸੀਂ ਤਾਂ ਕਹਿੰਦਾ ਤੇ
ਹਾਂ।
ਜ਼ਿਮੀਂਦਾਰ ਦਾ ਜਿਹੜਾ
ਉਹ ਭਮੱਕੜ ਸਾਹਿਬ ਤੁਸੀਂ?
ਕਰ ਨਹੀਂ, ਜ਼ਮੀਨਾਂ ਆਪਾਂ ਅਸੀਂ ਜ਼ਿਮੀਂਦਾਰਾਂ ਦੇ ਹੱਕ 'ਚ ਹਾਂ।
ਅੱਛਾ,
ਇਹ ਪ- ਪੈਲੀ ਥੋੜਾ, ਜ਼ਮੀਨ ਥੋੜਾ ਦੇ ਦੇਣੀ ਹੁਣ ਕਿਸੇ ਨੂੰ।
ਬਸ ਔਰਾ ਕਰ ਦੇ ਇਹਦੇ ਵਾਲਾ ਯਾਰ।
ਠੀਕ ਹੈ।
ਕੋਈ ਜਾਂ ਕੋਈ ਉਹਦਾ ਜ਼ਮੀਨ ਦਾ ਕੋਈ ਚੀਜ਼ ਦੇਵੇ, ਕੋਈ ਉਹਦੇ ਲੈਣੀ ਵੀ ਫ੍ਰੀ ਹੈ।
ਨਹੀਂ ਨਹੀਂ,
ਫ੍ਰੀ ਥੋੜਾ ਕੋਈ ਛੱਡਦਾ ਕਿਸੇ ਨੂੰ, ਹੈ ਕਿ ਨਹੀਂ? ਜੇ ਫ੍ਰੀ ਦਾ ਫ੍ਰੀ ਦਾ ਕੋਈ ਵੀ ਨਹੀਂ ਦਿੰਦਾ ਚੀਜ਼, ਫ੍ਰੀ ਦਾ ਪਾਣੀ ਨਹੀਂ ਮਿਲਦਾ।
ਫਰੀ ਦਾ ਮੇਰੀਆਂ ਪਾਣੀ ਦਾ ਗਲਾਸ ਨਹੀਂ ਅਗਲਾ ਦਿੰਦਾ।
ਮੇਰੀ ਸੁਣ ਗੱਲ, ਇੰਨਾ ਇਲਾਕਾ ਚਲਾ ਗਿਆ ਤੇ ਆਪਣੇ ਪੱਲੇ ਕੀ ਰਹੇਗਾ?
ਹਾਂਜੀ।
ਹਾਂ
ਨਾ ਕੋਈ ਹਿੰਦੂ ਤੇ ਨਾ ਕੋਈ ਗਰੀਬ ਤੇ ਨਾ ਜ਼ਿਮੀਂਦਾਰ, ਇਹਨਾਂ ਦੀ ਸਾਰਿਆਂ ਨੂੰ ਫੱਟੀ ਪੁੱਟੀ ਜਾਏਗੀ।
ਨਹੀਂ ਤੇ ਜੇ ਮੇਰੀ ਗੱਲ ਸੁਣੋ ਵੀ ਆਪਣੀ ਜ਼ਮੀਨ ਹੀ ਨਹੀਂ ਆ, ਪੱਠੇ ਕਿੱਥੋਂ ਵੱਢ ਕੇ ਲਿਆਉਣਗੇ?
ਹਾਂ, ਹੋਰ ਉਹ ਵੀ ਆਪਣੇ ਭਰਾ ਹੀ ਨੇ ਬਾਬਾ।
ਮੱਝਾਂ ਨੂੰ ਕੀ ਕਾ ਇੱਟਾਂ ਪਾਉਣੀਆਂ?
ਮਰ ਜਾਣਗੇ ਉਹ ਲੋਕ।
ਹਾਂ, ਇਸ ਕਰਕੇ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ,
ਗਰੀਬ ਵੀ ਗਰੀਬ ਵੀ ਇੱਥੋਂ ਖਾਣਾ ਹੈ,
ਹੂੰ।
ਇਹ ਜਿਹੜੀ ਲੈਂਡ ਪੂਲਿੰਗ ਹੈ ਨਾ ਪਾਲਿਸੀ, ਇਹਨੂੰ ਵਾਪਸ ਲਓ।
ਹਿੰਦੂ ਵੀ ਇੱਥੋਂ ਖਾਣਾ ਹੈ।
ਸਾਰੇ ਪਿੰਡ ਪਿੰਡ ਵਿਰੋਧ ਹੋ ਰਿਹਾ।
ਹਾਂ,
ਠੀਕ ਹੈ ਜੀ।
ਭਗਵੰਤ ਮਾਨ ਦਾ ਆਪਦਾ ਹੱਕ ਬਣਦਾ ਹੈ,
ਨਹੀਂ, ਬਿਆਨ ਹੀ ਉਹਨਾਂ ਦਾ ਬਿਆਨ ਯਾਰ ਦੇ ਦੇ, ਇੰਨਾ ਹੀ ਬੜਾ।
ਹੈਂ?
ਮੁੱਖ ਮੰਤਰੀ ਦਾ ਆਪਦਾ ਹੱਕ ਬਣਦਾ ਬਿਆਨ ਵਾਪਸ ਲਏ, ਤੇ ਜੇ ਨਹੀਂ ਵਾਪਸ ਲੈਂਦਾ ਤੇ ਫਿਰ ਬਈ ਕੰਮ ਵਿਗੜਨਾ ਹੀ ਹੈ ਜ਼ਿਆਦਾ।
ਅੱਛਾ ਅੱਛਾ।
ਫਿਰ ਕਿਸਾਨਾਂ ਨੂੰ ਡਾਂਗਾਂ ਹੀ ਪੈਣੀਆਂ ਨੇ, ਕਿਸਾਨਾਂ ਨੂੰ ਠੋਕਣੀਆਂ ਨੇ, ਕੋਈ ਇਹ ਉਹ ਕਿਹੜੀਆਂ ਅੱਗੋਂ ਚੂੜੀਆਂ ਪਾਈਆਂ ਨੇ।
ਫਿਰ ਮ- ਉਹ ਜੰਗ ਹੀ ਲੱਗ ਜਾਣਾ ਜੀ, ਸਿੱਧੀ ਗੱਲ, ਜੰਗ ਹੀ ਲੱਗ ਜਾਣਾ।
ਹਾਂ, ਜੰਗ ਹੀ ਲੱਗ ਜਾਣਾ ਫਿਰ।
ਜਿਹੜੇ ਉਹ ਪੰਜਾਬ ਪੁਲਿਸ ਦੇ ਮੁਲਾਜ਼ਮ ਹੋਣਗੇ, ਉਹ ਵੀ ਆਪਣੇ ਭੈਣ ਭਰਾ ਹੀ ਆ।
ਉਹ ਵੀ ਆਪਣੇ ਨਾਲ ਹੀ ਨੇ, ਉਹ ਤਾਂ ਡਰਦੇ ਵਿਚਾਰੇ ਮੂੜੀ ਤੋਂ, ਉਹ ਆਪਣੇ ਹੀ ਨੇ, ਉਹ ਕਿਹੜੇ ਉੱਪਰੇ ਨੇ।
ਹਾਂ
ਉਹ ਵੀ ਜਿੰਨੇ ਜੋਗੇ ਹੈਗੇ ਉਹਨਾਂ ਦਾ ਵੀ ਹੱਕ ਹੈ, ਚਲੋ ਜ਼ਿਮੀਂਦਾਰ ਕ- ਕਿਸਾਨਾਂ ਦੀ ਕਰਨ ਨਿਗਾਹ ਨਹੀਂ, ਚਲੋ ਉਹਨਾਂ ਦਾ ਆਪਦਾ ਵੀ ਨੌਕਰੀ ਦਾ ਕੰਮ ਹੈ, ਉਸ ਹਿਸਾਬ ਨਾਲ ਚੱਲੀ ਜਾਣ।
ਹਾਂ ਹਾਂ। ਚਲੋ।
ਅੱਗੇ ਕਾਂਗਰਸ ਦੀ ਸਰਕਾਰ ਸੀ ਨਾ, ਤੇ ਸਾਨੂੰ ਸੱਤ ਥਾਣੇਦਾਰ ਦਿੱਤੇ ਸੀ ਸਾਡੀ ਰਾਖੀ ਵਾਸਤੇ,
ਉਹ
ਅੱਛਾ,
ਤੇ ਇਹ ਡਾਂਗਾਂ ਫੇਰਦੇ ਨੇ, ਕਾਹਦੀ ਸਰਕਾਰ ਏ?
ਨਹੀਂ, ਪੰਜਾਬ ਪੁਲਿਸ ਦੀ ਹੋ ਗਈ ਅੱਖ 'ਚ। ਉਹ ਆਂਹਦੇ ਖਾਲਿਸਤਾਨ ਦੀਆਂ ਵੋਟਾਂ ਪਾਵਾਂਗੇ ਅਸੀਂ। ਉਹ ਚੱਲ ਪਿਆ ਮੁੱਦਾ ਖਾਲਿਸਤਾਨ ਦਾ ਵੀ।
ਠੀਕ ਹੈ।
ਤੇ ਉਹ ਤਾਂ ਹੋਈ ਜਾਣਾ, ਖਾਲਿਸਤਾਨ ਬਣਨਾ ਹੀ ਏ।
ਉਹ ਆਂਹਦੇ ਅਸੀਂ ਹੱਕ 'ਚ ਆ, ਅਸੀਂ ਸਾਨੂੰ ਖਾਲਿਸਤਾਨ ਚਾਹੀਦਾ, ਬੀਬੀਆਂ ਭੈਣਾਂ ਵੀ।